ਕੰਵੀਵਰਸ ਇੱਕ ਗੋਰਾ ਜੋੜਾ ਹੈ ਯੂਐਸਏ ਤੋਂ ਆਇਆ ਹੈ ਔਰ ਪੰਜਾਬ ਦੇ ਵਿੱਚ ਔਰ ਸਿੱਖੀ ਨੂੰ ਸਿੱਖੀ ਦੇ ਵਿੱਚ ਆ ਗਿਆ ਪਹਿਲੋਂ ਆਪਾਂ ਵੀਡੀਓ ਦੇਖਦੇ ਹਾਂ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਯੂਐਸਏ ਛੱਡ 6 ਸਾਲਾਂ ਤੋਂ ਪੰਜਾਬ ਰਹਿੰਦਾ ਹੈ ਇਹ ਜੋੜਾ ਪੰਜਾਬ ਆ ਕੇ ਇਹਨਾਂ ਨੇ ਆਪ ਤੇ ਆਪਣੇ ਪੁੱਤਰ ਨੂੰ ਛਕਾਇਆ ਅਮਰਿਤ ਤੁਹਾਡੀ ਵੀ ਰੂਹ ਖੁਸ਼ ਹੋ ਜੂ ਇਹ ਦੋਨੇ ਪਤੀ ਪਤਨੀ ਦੀਆਂ ਗੱਲਾਂ ਸੁਣ ਕੇ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦੇ ਨੂੰ 600 ਹੋ ਗਏ ਤੁਹਾਡਾ ਨਾਮ ਕੀ ਹੈ ਮੇਜਰ ਸਿੰਘ ਤੁਹਾਡਾ ਕੀ ਨਾਮ ਹੈ ਆਰਤੀ ਕੌਰ ਆਰਤੀ ਕੌਰ ਤੁਹਾਡਾ ਕੀ ਨਾਮ ਆ ਹਰਪਜਨ ਹਰਪਜਨ ਕੌਰ ਹਾਂਜੀ ਹਰਪਜਨ ਕੌਰ ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਆ ਨਰਾਇਣ ਸਿੰਘ ਜੀ ਮੇਰਾ ਜਨਮ ਕਨੇਡਾ ਵਿੱਚ ਸੀ ਮੇਰੀ ਮੰਮੀ ਪੰਜਾਬੀ ਮੇਰਾ ਨਾਨਾ ਗ੍ਰਾਂਤੀ ਸਿੰਘ ਤੁਹਾਡੇ ਫਾਦਰ ਸਾਹਿਬ ਕਨੇਡਾ ਤੋਂ ਤੁਹਾਡੇ ਫਾਦਰ ਸਾਹਿਬ ਕਨੇਡਾ ਤੋਂ ਹਾਂਜੀ ਹਾਂਜੀ ਪਰ ਜਦੋਂ ਮੈਂ 14 ਸਾਲ ਮੈਂ ਇੱਥੇ ਆਏ ਸੀ ਪੰਜਾਬ ਨੂੰ ਤੇ ਮੈਨੂੰ ਬਹੁਤ ਪਸੰਦ ਸੀ ਮੇਰੀ ਨਾਨੀ ਹਮੇਸ਼ਾ ਮੈਨੂੰ ਖੁਸ਼ਦੀ ਸੀ ਤੁਸੀਂ ਤੂੰ ਇੱਥੇ ਇੱਥੇ ਆਉਣਾ ਮੇਰੇ ਨਾਲ ਮੈਂ ਕਹਿੰਦਾ ਹਾਂ ਜ਼ਰੂਰ ਮੇਰਾ ਵਿਆਹ ਤੋਂ ਪਹਿਲਾਂ ਮੇਰੀ ਪਤਨੀ ਨੂੰ ਸਮਝਾਤਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ ਅਸੀਂ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ ਹਾਂ ਜੀ ਮੇਰਾ ਅੰਗਰੇਜ਼ੀ ਦਾ ਨਾਮ ਖਾਇਲ ਕੇ ਵਾਇਰ ਮੈਨੂੰ ਨਾਮ ਦਿੱਤਾ ਗੁਰਬਾਨੀ ਤੋਂ ਹੁਕਮਨਾਮਾ ਕੀਤਾ ਫਿਰ ਮੈਨੂੰ ਬਲਰਾਜ ਸਿੰਘ ਰੱਖਿਆ ਤੁਹਾਡਾ ਨਾਮ ਬਲਰਾਜ ਸਿੰਘ ਰੱਖਿਆ ਹਾਂਜੀ ਤੁਹਾਡੇ ਨਾਨਾ ਜੀ ਨੇ ਰੱਖਿਆ ਹਾਂਜੀ ਹਾਂਜੀ ਅੱਛਾ ਤੁਸੀਂ ਦੱਸਦੇ ਜਦੋਂ ਤੁਹਾਡਾ ਬੇਟਾ ਹੋਇਆ ਤਾਂ ਤੁਸੀਂ ਇਹ ਸੋਚ ਲੈਨੇ ਹੋਈ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ ਮੈਂ ਗੁਰੂਆਂ ਦੇ ਤਸਵੀਰ ਰੱਖਿਆ ਇਹ ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਹਾਂਜੀ ਜਦੋਂ ਇਹਦਾ ਜਨਮ ਹੋਣਾ ਸੀ ਹਾਂਜੀ ਅੱਛਾ ਫਿਰ ਮੈਂ ਕਹਿੰਦਾ ਇਹਦੇ ਕੇਸ ਨੇ ਕੱਟਣਾ ਅੱਛਾ ਇਹਦੇ ਕੇਸ ਨਹੀਂ ਕੱਟਣਾ ਹਾਂਜੀ ਜਦੋਂ ਕੇਸ ਕੱਟਣਾ ਨਹੀਂ ਇਹ ਮਤਲਬ ਯੂ ਆਰ ਡੈਡੀਕੇਟਿਡ ਟੂ ਗੋਡ ਯੂ ਆਰ son of god ओके ਇਹਨੂੰ ਇਹ ਸਮਝਾਇਆ ਤੁਸੀਂ ਹਾਂਜੀ ਮੇਰਾ ਬੇਟਾ ਅੰਗਰੇਜ਼ੀ ਸਿੱਖਿਆ ਨਹੀਂ ਪਹਿਲਾ ਪਹਿਲਾ ਗੁਰਮੁਖੀ ਸਿੱਖਿਆ ਫਿਰ ਅੰਗਰੇਜ਼ੀ ਮੈਂ ਇਹਨੂੰ ਆਪ ਸਿਖਾ ਲਿਆ ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚਦੇ ਜੰਨੇ ਪੱਕਾ ਜਦੋਂ ਮੇਰੀ ਨਾਨੀ ਪੂਰਾ ਹੋਇਆ ਅੱਛਾ ਫਿਰ ਹਮੇਸ਼ਾ ਮੈਂ ਕਹਿੰਦਾ ਮੈਂ ਆਜੂਗਾ ਮੈਂ ਆਜੂਗਾ ਮੈਂ ਇੱਥੇ ਰਹਿ ਲੂੰਗਾ ਮੈਂ ਝੂਠ ਨੇ ਬੋਲਣਾ ਸੀ ਅੱਛਾ ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਆਜੂਗਾ ਅੱਛਾ ਜੇ ਥੋੜੀ ਨਾਨੀ ਜੀ ਜਿਹੜਾ ਇੱਥੋਂ ਹੀ ਫਿਰ ਜੀ ਫਿਰ ਨਾਨਾ ਜੀ ਕਹਿੰਦੇ ਮੇਰਾ ਸਾਰੇ ਪਰਿਵਾਰ ਨੂੰ ਮੇਰੀ ਮੰਮੀ ਡੈਡੀ ਭੈਣ ਭਰਾ ਕਹਿੰਦਾ ਆਜੋ ਮੇਰੇ ਨਾਲ ਤੁਸੀਂ ਤੁਹਾ ਅੱਦੇ ਮਰਜ਼ੀ ਆ ਫਿਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾਡੇ ਨਾਲ ਰਹਿਣਾ ਤੁਸੀਂ ਸਾਰੀ ਫੈਮਿਲੀ ਫੇਰੇ ਯੂ ਐਸ ਏ ਤੋਂ ਪੰਜਾਬ ਆਜੀ ਹਾਂਜੀ ਨਾਨਾ ਜੀ ਕੋਲ ਹਾਂਜੀ ਅੱਛਾ ਤੁਸੀਂ ਅਮਰਿਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛੱਕਦੇ ਹੋ ਦੋ ਸਾਲ ਪਹਿਲਾਂ ਅਸੀਂ ਸਾਰੇ ਕੀਤਾ ਸਾਰੇ ਆਮ ਸ਼ਕ ਹੈ ਹਾਂਜੀ ਮੈਂ ਮੇਰਾ ਬੇਟਾ ਮੇਰੀ ਪਤਨੀ ਅੱਛਾ ਹਾਂਜੀ ਕਿਵੇਂ ਲੱਗਿਆ ਤੁਹਾਨੂੰ ਤੁਸੀਂ ਬਾਣਾ ਵੀ ਪਾਇਆ ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ ਮੌਤ ਦਾ ਕੋਈ ਡਰ ਹੂੰ ਐਨੀ ਟਾਈਮ ਆਈ ਕੈਨ ਡਾਈ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਆਉਂਦੀ ਆ ਥੋੜੀ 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 ਤੁਹਾਡੇ ਨਾਮ ਕੀ ਆ ਆਰਤਿਕ ਹੋਰ ਪਹਿਲਾਂ ਕੀ ਨਾਮ ਸੀਗਾ ਅਰੀਆਨਾ ਅਰੀਆਨਾ ਹਾਂਜੀ ਉਹ ਪਹਿਲਾਂ ਸੀ ਕਰਕੇ ਪਾਪਾ ਇਨੂ ਦਿੱਤਾ ਆਰਤੀਕੋਰ ਦੰਦੋਂ ਅਮਰਿਸ਼ਾਖਿਆ ਫਿਰ ਮਨਜੀਤਕੋਰ ਮੇਰਾ ਪੋਣਾ ਕੰਨ ਦਾ ਅ ਅਮਰਿਤ ਸ਼ਖਨਾ ਮੈ ਵੀ ਮੈ ਵੀ ਸ਼ਖਨਾ ਤੁਸੀਂ ਅਮਿ ਕਿੱਥੇ ਛੱਕਦੇ ਹੋ ਦਾਦਾ ਬਕਾਲਾ ਸਾਹਿਬ ਬਾਬਾ ਬਕਾਲਾ ਸਾਹਿਬ ਦੋਨੋਂ ਨਹੀਂ ਹਾਂਜੀ ਸਾਰੇ ਸਾਰਿਆਂ ਨੇ ਤੁਹਾਡੇ ਬੱਚਿਆਂ ਨੇ ਅੱਛਾ ਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ 'ਚ ਰਹਿ ਕੇ ਤੁਹਾਨੂੰ 6 ਸਾਲ ਹੋ ਗਏ ਰਹਿੰਦੇ ਨੂੰ ਬਹੁਤ ਬਹੁਤ ਪਸੰਦ ਆਉਂਦਾ ਤੁਸੀਂ ਪੰਜਾਬੀ ਸੋਹਣੀ ਬੋਲ ਲੈਂਦੇ ਹੋ ਇਹ ਕਿੱਥੇ ਆ ਕੇ ਸਿੱਖੀ ਇੱਥੇ ਆ ਕੇ ਸਿੱਖੀ ਪੰਜਾਬ ਹਾਂਜੀ ਪੰਜਾਬੀ ਅਤੇ ਮੇਰੀ ਸੱਸ ਤੋਂ ਤੁਸੀਂ ਇਹਨਾਂ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ ਕੋਈ ਨਹੀਂ ਨਹੀਂ ਗੁੱਸੇ ਕਿਉਂ ਗੁੱਸੇ ਕੀ ਹੁਣ ਕਦੇ ਵਾਪਸ ਜਾਣਾ ਤੁਸੀਂ ਯੂਐਸਏ ਨੂੰ ਜਾਂ ਕੈਨੇਡਾ ਨੂੰ ਉਧਰਲੇ ਪਾਸੇ ਭਾਈ ਬਲਰਾਜ ਸਿੰਘ ਹੋਰੀ ਤੇ ਉਧਰਲੇ ਪਾਸੇ ਉਹਨਾਂ ਦਾ ਬੇਟਾ ਮੇਜਰ ਸਿੰਘ ਤੇ ਇਧਰਲੇ ਪਾਸੇ ਵੀਰ ਹੋਣਾ ਦੇ ਪਤਨੀ ਤੇ ਉਧਰਲੇ ਪਾਸੇ ਵੀਰ ਹੋਣਾ ਦੇ ਸੱਸ ਹੋਰੀ ਤੇ ਯੂ ਐਸ ਏ ਤੋਂ ਉਹ ਸਾਡੇ ਨਾਲ ਮੌਜੂਦ ਨੇ ਵਾਇਗੁਰਜੀ ਦਾ ਖਾਲਸਾਬ ਹੈ ਵਾਇਗੁਰਜੀ ਦਾ ਖਾਲਸਾਬ ਵਾਇਗੁਰਜੀ ਦੀ ਫਤਿਹ ਕਿਵੇਂ ਹੋ ਤੁਸੀਂ ਬਹੁਤ ਵਧੀਆ ਚੜ੍ਹਦੀ ਕਲਾ ਤੁਸੀਂ ਕਿਵੇਂ ਹੋ ਠੀਕ ਹੈ ਬਹੁਤ ਚੜ੍ਹਦੀ ਕਲਾ ਅੱਛਾ ਤੁਹਾਡਾ ਨਾਮ ਕੀ ਹੈ ਮੇਜਰ ਸਿੰਘ ਤੁਹਾਡਾ ਕੀ ਨਾਮ ਹੈ ਆਰਤਿਕੌਰ ਆਰਤਿਕੌਰ ਅੱਛਾ ਤੇ ਤੁਹਾਡਾ ਕੀ ਨਾਮ ਆ ਵਾਟ ਇਅਰ ਨੇਮ ਹਰਪਾਜਨ ਹਾਂ ਹਰਪਾਜਨਕੌਰ ਹਾਂਜੀ ਹਰਪਾਜਨਕੌਰ ਕੀ ਬਾਤ ਹੈ ਅੱਛਾ ਤੇ ਆ ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਆ ਨਰਾਇਣ ਸਿੰਘ ਜੀ ਹਾਂ ਅੱਛਾ ਪਹਿਲਾਂ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ ਤੁਸੀਂ ਪੰਜਾਬੀ ਰੂਟਸ ਨਾਲ ਜੁੜੇ ਆਪਣੀਆਂ ਜੜ੍ਹਾਂ ਨਾਲ ਜੁੜੇ ਹਨਾ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹਮ ਕਿਵੇਂ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਰਹਿ ਕੇ ਮੈਨੂੰ ਬਹੁਤ ਪਸੰਦ ਆ ਤੇ ਸਕੂਨ ਮਿਲਦੇ ਆ ਹਾਂ ਸਕੂਨ ਆਂਦੇ ਤੁਹਾਨੂੰ ਕਿਵੇਂ ਲੱਗਦਾ ਆ ਕੇ ਬੋਵੇ ਦੀ ਬੋਵੇ ਦੀ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦੇ ਨੂੰ 6 ਸਾਲ ਹੋ ਗਏ 6 ਸਾਲ ਹੋ ਗਏ ਹਾਂਜੀ ਅੱਛਾ ਇਹ ਸਾਰੀ ਕਿਵੇਂ ਗੱਲਬਾਤ ਬਣਦੀ ਆ ਤੁਸੀਂ ਕਿਵੇਂ ਪੂਰਨ ਤੌਰ ਤੇ ਸਿੰਘ ਸੱਜਦੇ ਹੋ ਬਾਣਾ ਪਾਉਨੇ ਹੋ ਇਹ ਕੀ ਸਾਰੀ ਗੱਲਬਾਤ ਰਹਿੰਦੀ ਆ ਮੇਰਾ ਜਨਮ ਕਨੇਡਾ ਵਿੱਚ ਸੀ ਮੇਰੀ ਮਮਮੀ ਪੰਜਾਬੀ ਅੱਛਾ ਹਾਂਜੀ ਫਿਰ ਮੇਰਾ ਨਾਨਾ ਗ੍ਰਾਂਤੀ ਸਿੰਘ ਹਨਾ ਅੱਛਾ ਫਿਰ ਤੁਹਾਡੇ ਫਾਦਰ ਸਾਹਿਬ ਆ ਕਨੇਡਾ ਤੋਂ ਤੁਹਾਡੇ ਫਾਦਰ ਸਾਹਿਬ ਕੈਨੇਡਾ ਤੋਂ ਹਾਂਜੀ ਹਾਂਜੀ ਪਰ ਜਦੋਂ ਮੈਂ 14 ਸਾਲ ਮੈਂ ਇੱਥੇ ਆਏ ਸੀ ਪੰਜਾਬ ਨੂੰ ਅੱਛਾ ਇੱਥੇ ਮੈਨੂੰ ਬਹੁਤ ਪਸੰਦ ਸੀ ਮੇਰੀ ਨਾਨੀ ਹਮੇਸ਼ਾ ਮੈਨੂੰ ਪੁੱਛਦੀ ਸੀ ਟੂ ਸੀ ਟੂ ਇੱਥੇ ਇੱਥੇ ਆਉਣਾ ਮੇਰੇ ਨਾਲ ਮੈਂ ਕਿਹਾ ਹਾਂ ਜਰੂਰ ਅੱਛਾ ਤੁਸੀਂ ਦੱਸ ਦਿਓ ਵੀ ਤੁਹਾਡੀ ਫੈਮਲੀ ਯੂ ਐਸ ਏ ਮੂਵ ਹੋ ਜਾਂਦੀ ਹੈ ਹਾਂਜੀ ਹਾਂਜੀ ਅਸੀਂ ਸਾਰੇ ਯੂ ਐਸ ਏ ਨੂੰ ਮੇਰੀ ਫੈਮਲੀ ਯੂ ਐਸ ਏ ਨੂੰ ਮੂਵ ਕੀਤਾ ਅੱਛਾ ਕੈਲੀਫੋਰਨੀਆ ਨੂੰ ਫਰੇਜ਼ਨੋ ਅੱਛਾ ਹਾਂਜੀ ਤੁਹਾਡੀ ਮੰਮੀ ਡੈਡੀ ਤੁਸੀਂ ਸਾਰੇ ਹਾਂਜੀ ਸਾਰੇ ओके ਫਿਰ ਮੇਰਾ ਵਿਆਹ ਹੋਇਆ ਅਮਰੀਕਾ ਵਿੱਚ ਅੱਛਾ ਪਹਿਲਾਂ ਤੁਸੀਂ ਕਲੀਨ ਸ਼ੇਵ ਸੀ ਹਾਂਜੀ ਅੱਛਾ ਅੱਛਾ ਫਿਰ ਇਹ ਕਿਵੇਂ ਤੁਸੀਂ ਗੁਰਸੇਕੀ ਦੇ ਨਾਲ ਜੁੜਦੇ ਹੋ ਪੰਜਾਬੀ ਦੇ ਨਾਲ ਕਿਵੇਂ ਜੁੜਦੇ ਹੋ ਮੇਰਾ ਨਾਮ ਗ੍ਰਾਂਤੀ ਸਿੰਘ ਸੇ ਹਾਂ ਆਣਾ ਫਿਰ ਮੇਰਾ ਸਾਰੀ ਜ਼ਿੰਦਗੀ ਮੈਂ ਸੋਚਦਾ ਉਹ ਕੀ ਕਰਦਾ ਉਹਦੇ ਕੰਮ ਰਦੇ ਵਿੱਚ ਸਾਰੇ ਦੇ ਕੰਮ ਰਦੇ ਵਿੱਚ ਪਾਟ ਕਰਦਾ ਸੀ ਅੱਛਾ ਤੁਸੀਂ ਆਪਣੇ ਨਾਨਾ ਜੀ ਨੂੰ ਦੇਖਦੇ ਰਹਿੰਦੇ ਸੀ ਹਾਂਜੀ ਛੋਟੇ ਹੁੰਦੇ ਹਾਂ ਅੱਛਾ ਵੀ ਉਹ ਇੱਕ ਰੂਮ ਦੇ ਵਿੱਚ ਕੀ ਕਰਦੇ ਆ ਹਾਂਜੀ ਹਾਂਜੀ ਉਹ ਵੀ ਯੂ ਐਸ ਏ ਨੂੰ ਚਲੇ ਗਏ ਸੀ ਤੁਹਾਡੇ ਬਾਦ ਨਾਨਾ ਜੀ ਵੀ ਨਹੀਂ ਨਹੀਂ ਉਹ ਅਦੇ ਸਾਲ ਕਨੇਡਾ ਵਿੱਚ ਰਹਿੰਦਾ ਸੀ ਫਿਰ ਅਦੇ ਸਾਲ ਪੰਜਾਬ ਵਿੱਚ ਰਹਿੰਦਾ ਸੀ ਤੇ ਫਿਰ ਤੁਸੀਂ ਆਪਣੇ ਨਾਨਾ ਜੀ ਕੋਲੇ ਇੱਥੇ ਛੁੱਟੀਆਂ ਚਾਹੁੰਦੇ ਸੀਗੇ ਪੰਜਾਬ ਹਾਂਜੀ ਓਕੇ ਜਦੋਂ ਮੈਂ ਜਨਮ ਮੇਰਾ ਜਨਮ ਹੋਇਆ ਫਿਰ ਮੇਰੀ ਮੰਮੀ ਪਿਤਾ ਮਾਰ ਹੋਇਆ ਸੀ ਅੱਛਾ ਫਿਰ ਮੇਰਾ ਨਾਨਾ ਨਾਨੀ ਦੇਖੋ ਰਹਿੰਦਾ ਸੀ ਫਿਰ ਮੈਨੂੰ ਨਾਮ ਦਿੱਤਾ ਗੁਰਬਾਨੀ ਤੋਂ ਅਮ ਹੁਕਮ ਨਾਮਾ ਕੀਤਾ ਫਿਰ ਮੈਨੂੰ ਆ ਬਲਰਾਜ ਸਿੰਘ ਰੱਖ ਲਿਆ ਤੁਹਾਡੇ ਨਾਮ ਬਲਰਾਜ ਸਿੰਘ ਰੱਖਿਆ ਹਾਂਜੀ ਤੁਹਾਡੇ ਨਾਨਾ ਜੀ ਨੇ ਰੱਖਿਆ ਹਾਂਜੀ ਹਾਂਜੀ ਅੱਛਾ ਹਾਂਜੀ ਮੇਰੀ ਮੰਮੀ ਆ ਗੰਦੀ ਸੀ ਬੀਰੂ ਅੱਛਾ ਫਿਰ ਆ ਕਾਇਲ ਮੇਰਾ ਅੰਗਰੇਜ਼ੀ ਦਾ ਨਾਮ ਕਾਇਲ ਅੱਛਾ ਕੇ ਵਾਈ ਏ ਐਲ ਹਾਂਜੀ ਕੇ ਵਾਈ ਏ ਅ ਅੱਛਾ ਫਿਰ ਕਿਵੇਂ ਤੁਸੀਂ ਉਹ ਪਾਠ ਨਾਲ ਜੋੜਦੇ ਹੋ ਗੁਰਬਾਣੀ ਨਾਲ ਜੋੜਦੇ ਹੋ ਉਹ ਕਿਵੇਂ ਸਾਰੀ ਗੱਲਬਾਤ ਬਣਦੀ ਹੈ ਉਹ ਦੱਸੋ ਤੁਸੀਂ ਦੱਸ ਦਿਓ ਤੁਸੀਂ ਹਸਪੀਟਲ ਸੀ ਜਦੋਂ ਤੁਹਾਡਾ ਬੱਚੇ ਦੀ ਡੈਥ ਹੋ ਜਾਂਦੀ ਹੈ ਹਾਂਜੀ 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 ਜਦੋਂ ਮੇਰਾ ਪਹਿਲਾ ਬੇਟਾ ਹੋਇਆ ਫਿਰ ਮੇਜਰ ਸਿੰਘ ਹਾਂ ਮੇਜਰ ਸਿੰਘ ਫਿਰ ਮੇਰਾ ਮੇਰਾ ਮਮਾ ਆਇ ਸੀ ਕੈਲੀਫੋਰਨੀਆ ਨੂੰ ਫਿਰ ਮੈਂ ਉਹਨੂੰ ਪੁੱਛਿਆ ਆ ਪਪਾ ਜੀ ਕੀ ਕਹਿੰਦੇ ਮੈਂ ਮੈਂ ਵੀ ਪੜ੍ਹਟ ਕਰਨਾ ਫਿਰ ਮੈਨੂੰ ਸਮਝਾਤਾ ਇਹ ਸਾਰੇ ਪੰਜ ਬਾਣੀਆਂ ਸੁਣ ਲੋ ਫਿਰ ਮੈਂ ਕੋਸ਼ਿਸ਼ ਕਰਦਾ ਹੌਲੀ ਹੌਲੀ ਮੈਂ ਸਿਕ ਨੂੰ ਆ ਜਾਂਦੇ ਹਨਾ ਜਦੋਂ ਮੇਰੇ ਦੂਜੇ ਬੇਟਾ IC O ਉਹ ਪੂਰਾ ਹੋਇਆ ਮੁੱਕ ਗਿਆ ਉਹ ਹਾਂਜੀ ਪਰ ਜਦੋਂ ਮੈਂ ਉਹਦੇ ਨਾਲ ਬੈਠਦਾ ਸੀ ਉਹ ਬਹੁਤ ਸ਼ਾਂਤੀ ਲੱਗਿਆ ਫਿਰ ਮੇਰਾ ਦਿਮਾਗ ਸਾਰੇ ਮੈਨੂੰ ਨਹੀਂ ਪਤਾ ਕੀ ਕੀ ਕਹਿੰਦੇ ਪੰਜਾਬੀ ਦੇ ਵਿੱਚ ਪਰ ਸਿੱਧ ਹੋਇਆ ਲਾਈਕ ਮਾਈ ਮਾਈਂਡ ਬੀਕਮਡ ਕਲੀਅਰ ওকে ਮਾਈ ਅੰਡਰਸਟੈਂਡਿੰਗ ਆਫ ਗੁਰੂ ਜੀ ਬੀਕਮਡ ਮੋਰ ਕਲੀਅਰ ওকে ਪਹਿਲਾ ਮੈਂ 크ਿਸਚਨ ਸੀ ওকে ਹਣਾ ਮੈਨੂੰ ਨਹੀਂ ਪਤਾ ਤੁਹਾਡੇ ਫਾਦਰ ਸਾਹਿਬ 크ਿਸਚਨ ਸੀ ਹਾਂਜੀ ਹਾਂਜੀ ਇਕਦਾਰਮ ਫੇਰ ਫੇਰ ਸਿੱਖੀ ਦੂਜਾ ਤਰਮ ਕੀ ਰਾਈਟ ਕੀ ਰੋਂਗ ਮੇਰੇ ਨਹੀਂ ਸਮਝਦਾ ਸੀ ਹਾਂ ਪਰ ਜਦੋਂ ਮੇਰਾ ਦੂਜਾ ਬੇਟਾ ਆਇਆ ਸੀ ਫਿਰ ਬਹੁਤ ਕਲੀਅਰ ਹੋਇਆ ਮੇਰਾ ਬੇਟਾ ਅੰਗਰੇਜ਼ੀ ਸਿੱਖਣੀ ਬੱਲਾ ਬੱਲਾ ਗੁਰਮੁਖੀ ਸਿੱਖਿਆ ਫਿਰ ਅੰਗਰੇਜ਼ੀ ਮੈਂ ਇਹਨੂੰ ਆਪ ਸਿਖਾ ਲਿਆ ਤੁਸੀਂ ਉਹਨਾਂ ਯੂਐਸਏ ਚ ਰਹਿੰਦੇ ਸੀ ਹਾਂਜੀ ਯੂਐਸਏ ਚ ਰਹਿੰਦੇ ਸੀ ਹਾਂਜੀ ਅੱਛਾ ਤੁਸੀਂ ਦੱਸਦੇ ਜਦੋਂ ਤੁਹਾਡਾ ਬੇਟਾ ਹੋਇਆ ਜਦੋਂ ਪਹਿਲਾ ਬੇਟਾ ਸੀ ਤਾਂ ਤੁਸੀਂ ਇਹ ਸੋਚ ਲੈਨੇ ਹੋਈ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ ਗੁਰ ਸਿੱਖ ਬਣਾਉਣਾ ਪੂਰਾ ਉਹ ਕੀ ਗੱਲ ਸੀ ਬੇਟਾ ਆਏ ਸੀ ਉਹਦੇ ਕਮਰਾ ਜਿੱਤੇ ਜਨਮ ਹੋਣਾ ਸੀ ਮੈਂ ਗੁਰੂਆਂ ਦੇ ਤਸਵੀਰ ਰੱਖਿਆ ਅਰੇ ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਹਾਂਜੀ ਜਦੋਂ ਇਹਦਾ ਜਨਮ ਹੋਣਾ ਸੀ ਹਾਂਜੀ ਅੱਛਾ ਫਿਰ ਮੈਂ ਕਹਿੰਦਾ ਇਹਦੇ ਕੇਸ ਨੇ ਘਟਣਾ ਅੱਛਾ ਇਹਦੇ ਕੇਸ ਨਹੀਂ ਘਟੇ ਹਾਂਜੀ ਇਹਨੂੰ ਸਾਰੇ ਕਲੇਕਲ ਧਰਮ ਨੇ ਸਮਝਦਾ ਨਹੀਂ ਸੀ ਹਨਾ ਸਿਰਫ ਇੱਕ ਧਰਮ ਇਹਦੇ ਮਨ ਦੇ ਵਿੱਚ ਪਰ ਮੈਂ ਉਹਨੂੰ ਸਮਝਾਤਾ ਜਦੋਂ ਕੇਸ ਕਟਣਾ ਨਹੀਂ ਇਹ ਮਤਲਬ ਯੂ ਆਰ ਡੈਡੀਕੇਟਿਡ ਟੂ ਗੋਡ ਯੂ ਆਰ son of god Okay ਇਹਨੂੰ ਇਹ ਸਮਝਾਇਆ ਤੁਸੀਂ ਹਾਂਜੀ Okay ਹਾਂਜੀ then you will grow up to be a king of justice to your job is only justice ਤੁਹਾਡੀ ਵਾਈਫ ਐਗਰੀ ਹੋ ਗਈ ਸੀ ਤੁਹਾਡੇ ਨਾਲ ਕਿ ਇਹਨੂੰ ਬੱਚੇ ਨੇ ਆਪਾਂ ਕੇਸ ਨਹੀਂ ਕੱਟਣੇ ਹੈਗੇ ਪੂਰਾ ਐਗਰੀਮੈਂਟ ਪੂਰਾ ਐਗਰੀ ਹੋ ਗਈ ਸੀ ਅੱਛਾ ਫਿਰ ਤੁਸੀਂ ਪੰਜਾਬ ਆਉਣ ਦਾ ਕਿਵੇਂ ਸੋਚਦੇ ਹੋ ਲੋਕ ਤਾਂ ਇਹ ਸੋਚਦੇ ਆ ਕਿ ਅਸੀਂ ਯੂ ਐਸ اے ਜਾਣਾ ਅਸੀਂ ਕੈਨੇਡਾ ਜਾਣਾਗਾ ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚਦੇ ਨੇ ਪੱਕਾ ਜਦੋਂ ਮੇਰੀ ਨੰਨੀ ਪੂਰਾ ਹੋਇਆ ਅੱਛਾ ਫਿਰ ਹਮੇਸ਼ਾ ਮੈਂ ਕਿੰਦਾ ਮੈਂ ਆਜੂਗਾ ਮੈਂ ਆਜੂਗਾ ਮੈਂ ਇੱਥੇ ਰਹਿ ਲੂੰਗਾ ਮੈਂ ਝੂਠ ਨੇ ਬੋਲਣਾ ਸੀ ਕਿਛ ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਆਜੂਗਾ ਪੰਜਾਬ ਹਾਂ ਮੇਰਾ ਮੇਰਾ ਵੀ ਆ ਤੋ ਪਹਿਲਾ ਮੇਰੀ ਪਤਨੀ ਨੂੰ ਸਮਝਾਤਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ ਹਾਂਜੀ ਅੱਛਾ ਉਹ ਐਗਰੀ ਹੋ ਗਈ ਸੀ ਵਾਈਫ ਤੁਹਾਡੀ ਹਾਂਜੀ ਹਾਂਜੀ ਅੱਛਾ ਜੀ ਥੋੜੀ ਨਾਨੀ ਜੀ ਜਿਹੜਾ ਇੱਥੋਂ ਹੀ ਫੇਰ ਜੀ ਫੇਰ ਨਾਨਾ ਜੀ ਕਹਿੰਦੇ ਮੇਰਾ ਸਾਰੇ ਪਰਿਵਾਰ ਨੂੰ ਮੇਰੀ ਮੰਮੀ ਡੈਡੀ ਭੈਣ ਭਰਾ ਕਹਿੰਦਾ ਆਜੋ ਮੇਰੇ ਨਾਲ ਤੁਸੀਂ ਆ ਤੁਹਾਦੇ ਮਰਜ਼ੀ ਆ ਫਿਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾਦੇ ਨਾਲ ਹੋਣਾ ਹੈ ਨਾ ਤੁਸੀਂ ਸਾਰੀ ਫੈਮਿਲੀ ਫੇਰੇ ਯੂ ਐਸ ਏ ਤੋਂ ਪੰਜਾਬ ਆ ਗਈ ਹਾਂਜੀ ਨਾਨਾ ਜੀ ਕੋਲੇ ਹਾਂਜੀ ਕੌਣ ਕੌਣ ਮੈਂ ਮੇਰੀ ਪਤਨੀ ਮੇਰੀ ਪੁੱਤਰ ਮੇਰਾ ਪੁੱਤਰ ਮੰਮੀ ਡੈਡੀ ਪੈਨ ਪਰ ਸਾਰੇ ਇੱਥੇ ਆ ਗਏ ਪੰਜਾਬ ਹਾਂਜੀ ਅੱਛਾ ਤੁਸੀਂ ਫਿਰ ਮੇਜਰ ਸਿੰਘ ਤੁਸੀਂ ਦੱਸਿਓ ਫਿਰ ਤੁਸੀਂ ਜਦੋਂ ਇੱਥੇ ਪੰਜਾਬ ਆਏ ਕਿਵੇਂ ਲੱਗਿਆ ਤੁਹਾਨੂੰ ਸਰਪ੍ਰਾਈਜ਼ ਹੋ ਗਿਆ ਮੈਂ ਫਿਰ ਜਦੋਂ ਇੱਥੇ થોੜਾ ਟਾਈਮ ਲੀ ਲੱਗਿਆ ਫਿਰ ਮੈਨੂੰ ਸਮਝ ਆ ਗਿਆ ਤੇ ਮੈਂ ਨੂੰ ਬទੇ ਲੱਗਿਆ ਵਧੀਆ ਲੱਗਿਆ ਅੱਛਾ ਕਿੰਨਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਆਇਨ ਨੂੰ ਤੁਹਾਨੂੰ ਸਾਰੀ ਫੈਮਿਲੀ ਨੂੰ 6 ਸਾਲ ਹੋ ਗਏ 6 ਸਾਲ ਹਾਂਜੀ ਫਿਰ ਤੁਹਾਡੇ ਦੁਬਾਰਾ ਦਿਲ ਨਹੀਂ ਕੀਤਾ ਕਿ ਤੁਸੀਂ ਯੂ ਐਸ ਏ ਚਲੇ ਜਾਓ ਕੈਲੀਫੋਰਨੀਆ ਚਲੇ ਜਾਓ ਤੁਸੀਂ ਮੈਂ ਇੱਥੇ ਬਹੁਤ ਕੰਮ ਕਰਨਾ ਕੀ ਕੰਮ ਕਰਨਾ ਮੈਂ ਛੋਣਦੇ ਆ ਹੋਰ ਕੀਤੀ ਵਾਲਾ অর্গানিক ਬੂਟੇ ਲਾਲੂੰਗਾ। ওকে। ਇਹ ਕੰਮ ਮੈਂ ਕੀਤਾ ਅਮਰੀਕਾ ਦੇ ਵਿੱਚ ਮੈਂ ਇੱਥੇ ਵੀ ਕਰਨਾ। ওকে। ਹਾਂਜੀ ਮੈਂ ਵੈਦ ਹਕੀਮ ਆ। ਜਦੋਂ ਮੈਂ ਸਾਰੇ ਆ ਸਿਕਨਸ ਦੇਖਿਆ ਹਨਾ ਮੈਂ ਮੈਂ ਸੋਚਦਾ অর্গানਿਕ ਫੂਡ ਨੰਬਰ 1 ਅਲਾਰਜ। আচ্ছা ਤੁਸੀਂ ਅਮਰਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛੱਕਦੇ ਹੋ? 200 ਪਹਿਲਾਂ ਅਸੀਂ ਸਾਰੇ ਕੀਤਾ। ਸਾਰੇ ਹਮਸ਼ਕੀਆ ਹਾਂਜੀ ਮੈਂ ਮੇਰਾ ਬੇਟਾ ਮੇਰੀ ਪਤਨੀ ਅੱਛਾ ਹਾਂਜੀ ਕਿਵੇਂ ਲੱਗਿਆ ਤੁਹਾਨੂੰ ਤੁਸੀਂ ਬਾਣਾ ਵੀ ਪਾਇਆ ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ ਮੌਤ ਦਾ ਕੋਈ ਡਰ ਨਹੀਂ ਹੂੰ ਐਨੀ ਟਾਈਮ ਆਈ ਕੈਨ ਡਾਈ ਕਿਸੇ ਟਾਈਮ ਵੀ ਮੌਤ ਆ ਜੇ ਹੈ ਹੂੰ ਸੋ ਥਿਸ ਇਜ਼ ਥੇ ਗੁਰੂ ਸਾਹਿਬ ਮੈਨੂੰ ਅਕਾਲ ਦੇ ਰੂਪ ਦਿੱਤਾ ਹੂੰ ਅਕਾਲ ਦੇ ਮਨ ਦਿੱਤਾ अच्छा मैंने कल थोड़ी बड़ी सुहनी लगी ਤੁਸੀਂ ਆਪਣੇ ਬੱਚਿਆਂ ਦੇ ਨਾਮ ਬੜੇ ਸੋਹਣੇ ਰੱਖਿਆ ਹੈ ਨਾ ਤੇ ਮੇਜਰ ਸਿੰਘ ਇੱਕ ਦਾ ਨਾਮ ਛੋਟੇ ਬੇਟੇ ਦਾ ਕੀ ਨਾਮ ਹੈ ਨਰਾਇਣ ਸਿੰਘ ਨਰਾਇਣ ਸਿੰਘ ਹਾਂਜੀ ਮੇਜਰ ਸਿੰਘ ਇਹਦੇ ਅਮਰਿਤ ਦਾ ਨਾਮ ਫਿਰ ਪੱਲਾ ਤੀਰਤ ਸਿੰਘ ਸੋ ਜਦੋਂ ਜਨਮ ਹੋਇਆ ਤੀਰਤ ਸਿੰਘ ਰੱਖਿਆ ਫਿਰ ਜਦੋਂ ਅਮਰਿਸ਼ ਆਇਆ ਫਿਰ ਮੇਜਰ ਸਿੰਘ اچھا ਜਦੋਂ ਮੈਂ ਅਮਰਿਸ਼ ਆਇਆ ਮੈਂ ਵੀਰ ਸਿੰਘ اچھا ਵੀਰ ਸਿੰਘ ਵੀਰ ਸਿੰਘ ਤੁਹਾਡੀ ਵਾਈਫ ਦਾ ਨਾਮ ਆਰਤੀ ਕੌਰ ਹਾਂਜੀ ਉਹ ਪਹਿਲਾਂ ਸੀ ਕਰਕੇ ਪਾਪਾ ਇਹਨੂੰ ਦਿੱਤਾ ਆਰਤੀ ਕੌਰ ਦੰਦੋਂ ਅਮਰਸ਼ਕਿਆ ਫਿਰ ਮਨਜੀਤ ਕੌਰ ਮਨਜੀਤ ਕੌਰ ਅੱਛਾ ਪਹਿਲਾਂ ਇਹਨਾਂ ਦਾ ਨਾਮ ਕੀ ਸੀਗਾ ਹਰੀਆਨਾ ਹਰੀਆਨਾ ਹਾਂਜੀ ਫਿਰ ਪਾਪਾ ਕਹਿੰਦਾ ਆਰਤੀ ਤੁਹਾਡੇ ਨਾਨਾ ਜੀ ਕਹਿੰਦੇ ਜੀ ਡੈਡੀ ਆਰਤੀ ਮੈਂ ਜਦੋਂ ਮੈਂ ਕਹਿੰਦਾ ਪਾਪਾ ਜੀ ਨਾਨਾ ਜੀ ਓਕੇ ਹਾਂਜੀ ਜਦੋਂ ਮੈਂ ਇੱਥੇ ਆਏ ਸੀ ਪੰਜਾਬ ਨੂੰ ਮੇਰੀ ਨਾਨੀ ਕਹਿੰਦੀ ਨੇ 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 ਸਾਡੂ ਸਾਨੂੰ ਨਾਨਾ ਨਾਨੀ ਨਾਨਾ ਨੇ ਕਹਿਣਾ ਬੀਬੀ ਪਾਪਾ ਬੀਬੀ ਪਾਪਾ ਕਹਿਣਾ ਹਾਂ ਨਾਨੀ ਜੀ ਕਹਿੰਦੇ ਹਾਂਜੀ ਤੁਹਾਡੇ ਨਾਨਾ ਜੀ ਖੁਸ਼ ਹੋਏ ਜਦੋਂ ਤੁਸੀਂ ਸਾਰੇ ਉਹਨਾਂ ਕੋਲੇ ਆ ਗਏ ਹਾਂਜੀ ਹਾਂਜੀ ਹਮੇਸ਼ਾ ਚੜਦੀ ਦੀ ਕਲਾ ਵਿੱਚ ਸੀ ਹਨਾ ਪਰ ਬਹੁਤ ਬਹੁਤ ਖੁਸ਼ ਸੀ ਅੱਛਾ ਉਹਨਾਂ ਦੀ ਡੈਥ ਕਦੋਂ ਹੁੰਦੀ ਹੈ ਤੁਹਾਡੇ ਨਾਨਾ ਜੀ ਦੀ ਨਵੰਬਰ 23 ਅੱਛਾ ਆ ਦੋ ਤਿੰਨ ਮਹੀਨੇ ਪਹਿਲੇ ਹੀ ਹਾਂਜੀ ਦੋ ਮਹੀਨਾ ਪਹਿਲੇ ਦੋ ਮਹੀਨਾ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਹਾਂ ਇੱਕ ਦਿਨ ਦੇ ਵਿੱਚ ਕੋਈ ਪੈ ਇਨ ਹੈ ਕਿਸੇ ਮੈਂ ਉਹ ਦਿਨ ਆ ਉਸੀ ਅੱਛਾ ਤੁਸੀਂ ਗੁਰਬਾਣੀ ਪੜ ਲੈਂਦੇ ਹੋ ਹਾਂਜੀ ਪਾਠ ਕਰਦੇ ਹੋ ਤੁਸੀਂ ਹਾਂਜੀ ਪਾਪਾ ਜੀ ਸਾਰੇ ਸੰਤਿਆ ਕੀਤਾ ਸਾਡੇ ਨਾਲ ਮੇਰੀ ਪਤਨੀ ਦੇ ਨਾਲ ਪੂਰਾ ਗੁਰੂ ਗ੍ਰੰਥ ਸਾਹਿਬ ਸੰਤਿਆ ਕੀਤਾ ਓਕੇ ਮੇਰੀ ਪਤਨੀ ਦੇ ਨਾਲ ਮੇਰੀ ਮਮੀ ਦੇ ਨਾਲ ਪੂਰਾ ਸੰਤਿਆ ਗੁਰਬਾਣੀ ਵਿਚਾਰ ਕੀਤਾ अच्छा ਤੁਸੀਂ ਵੀ ਪਾਠ ਕਰ ਲੈਂਦੇ ਹੋ ਹਾਂਜੀ ਤੁਸੀਂ ਗੁਰਬਾਣੀ ਤੁਸੀਂ ਸ਼ਬਦ ਗਾਉਣ ਵੀ ਕਰਦੇ ਹੋ ਹਨ ਅਸੀਂ ਦੇਖਿਆ ਜਦੋਂ ਤੁਹਾਡੇ ਘਰੇ ਆਏ ਹਾਂਜੀ ਅੱਛਾ ਕਹੇ ਜਾਂ ਸਕੂਨ ਰਹਿੰਦਾ ਇੱਥੇ ਆ ਕੇ ਤੁਸੀਂ 6 ਸਾਲ ਹੁਣ ਤੱਕ ਪੰਜਾਬ ਚ ਲਾਏ ਹਾਂਜੀ ਤੁਸੀਂ ਕਹਿੰਦੇ ਹੋ ਵੀ ਮੈਨੂੰ ਤੁਹਾਨੂੰ ਉੱਥੇ ਦੀ ਯਾਦ ਤਾਂ ਨਹੀਂ ਆਉਂਦੀ ਕੈਲੀਫੋਰਨੀਆ ਦੀ ਯਾਦ ਹਾਂਜੀ ਯਾਦ ਆਗੇ ਪਰ ਉੱਥੇ ਮੈਨੂੰ ਬਹੁਤ ਪਸੰਦ ਆ ਬਾਹਰ ਸਮੁੰਦਰ ਰੋਜ਼ ਮੈਂ ਉਹਦੇ ਵਿੱਚ ਤੁਰਲਾ ਸੀ ਉਹ ਸਾਰੇ ਚੀਜ਼ ਕੀਤਾ ਇਨ ਨੇਚਰ ਮੈਨੂੰ ਬਹੁਤ ਪਸੰਦ ਪਰ ਇੱਥੇ ਗੁਰੂਆਂ ਦੇ ਮਿੱਟੀ ਗੁਰੂਆਂ ਦੇ ਧਰਤੀ ਹੈ ਗਿਆ ਮੈਨੂੰ ਬਹੁਤ ਪਸੰਦ ਤੁਸੀਂ ਇੱਕ ਗੱਲ ਹੋਰ ਵੀ ਦੱਸ ਦਿਓ ਆਪਾਂ ਪਹਿਲਾਂ ਕੈਮਰੇ ਤੋਂ ਪਿੱਛੇ ਗੱਲ ਕੀਤੀ ਤੁਸੀਂ ਦੱਸ ਦਿਓ ਵੀ ਉੱਥੇ ਰੇਸ ਸੀ ਤੁਸੀਂ ਰੇਸ 'ਚ ਸੀਗੇ ਹਨਾ ਇੱਥੇ ਆ ਕੇ ਤੁਹਾਡਾ ਜਿਹੜਾ ਪੂਰੇ ਦਿਨ ਦਾ ਸ਼ਡਿਊਲ ਆ ਉਹ ਬਹੁਤ ਹਾਂ ਜੀ ਉੱਥੇ ਸਾਰੇ ਜ਼ਿੰਦਗੀ ਕੰਮ ਕਰੀ ਜਾਓ ਕੰਮ ਕਰੀ ਜਾਓ ਹਨਾ ਅੱਛਾ ਤੁਸੀਂ ਪੜਨ ਜਾਣੇ ਹੋ ਨੇ ਘਰ ਪਰ ਬੈਠੇ ਆਨਲਾਈਨ ਅੱਛਾ ਆਨਲਾਈਨ ਹਾਂਜੀ ਤੁਹਾਨੂੰ ਗੁਰਮੁਖੀ ਆਉਂਦੀ ਆ ਹਾਂਜੀ ਅੱਛਾ ਤੁਹਾਨੂੰ ਵੈਸਟਰਨ ਕਲਚਰ ਪਸੰਦ ਆ ਜਾਂ ਪੰਜਾਬ ਦਾ ਸੱਭਿਆਚਾਰ ਜ਼ਿਆਦਾ ਪਸੰਦ ਆ ਨਹੀਂ ਜੀ ਮੈਂ ਗੁਰਵਾਂ ਦੇ ਕਲਚਰ ਪਸੰਦ ਮੈਨੂੰ ਗੁਰਵਾਂ ਦੇ ਕਲਚਰ ਪਸੰਦ ਤੁਸੀਂ ਤਾਂ ਜੰਮੇ ਪਲੇ ਉਹ ਵੈਸਟਰਨ ਕਲਚਰ ਦੇ ਵਿੱਚੋਂ ਫਿਰ ਵੀ ਨਹੀਂ ਪਸੰਦ ਹਾਂ ਇਹ ਮੈਂ ਕੀਤਾ ਸਾਰੇ ਵੈਸਟਰਨ ਕਲਚਰ ਹਨਾ ਮੇਰੇ ਕੋਲ ਇੰਸਟਾਗ੍ਰam ਹੈ ਗਿਆ ਮੈਂ ਦਾ ਖਾਲ ਦਾ ਮੈਂ ਕੀ ਕੰਮ ਕੀਤਾ ਉਸਾਰੇ ਚੀਜ਼ ਹਨਾ ਬਲ ਸਕੂਨ ਮਿਲਦੇ ਨਹੀਂ ਪੀਸ ਹੈ ਨਹੀਂ ਹਨਾ ਉਹ ਬਲ ਚਾਹ ਤੁਹਾਨੂੰ ਪੀਸ ਨਹੀਂ ਮਿਲਿਆ ਜਦੋਂ ਅਸੀਂ ਮਰਿਆਦਾ ਕਰਦੇ ਫਿਰ ਪੀਸ ਉਹਦੇ ਆ ਹਨਾ ਫਿਰ ਅਸੀਂ ਗੁਰੂਆਂ ਦੇ ਹੁਕਮ ਸੁਣ ਸਕਦਾ ਵਾਹ ਵਾਹ ਹੂੰ ਕਿੰਨਾ ਟਾਈਮ ਤੁਸੀਂ ਪਾਠ ਨੂੰ ਦਿੰਦੇ ਹੋ ਸਿਮਰਨ ਨੂੰ ਕਿੰਨਾ ਟਾਈਮ ਦਿੰਦੇ ਹੋ ਤੁਸੀਂ ਜਦੋਂ ਗੁਰੂ ਮੈਨੂੰ ਵੇਕ ਅਪ ਕਰਦੇ ਆ ਜਦੋਂ ਜਦੋਂ ਹੁਕਮ ਦਿੰਦੇ ਆ ਮੈਂ ਕਰਦੇ ਆ ਐਸੇ ਕਰਦੇ ਹਾਂ ਹਾਂਜੀ ਜਦੋਂ ਮੈਂ ਉੱਠਣਾ ਫਿਰ ਪਹਿਲਾ ਚੀਜ਼ ਗੁਰੂਆਂ ਨੂੰ ਸਿਮਰਨ ਪਾਠ ਕਰਨਾ ਹਨਾ ਅੱਛਾ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਤੁਸੀਂ ਹਾਂਜੀ ਤੁਹਾਡਾ ਬੇਟਾ ਵੀ ਬਿਲਕੁਲ ਜੀ ਤੁਸੀਂ ਪੰਜ ਬਾਣੀਆਂ ਦਾ ਪਾਠ ਕਰ ਲੈਨੇ ਹੋ ਹਾਂਜੀ ਗੁਰਕਾ ਸਾਹਿਬ ਤੋਂ ਪੜ੍ਹ ਕੇ ਹਾਂਜੀ ਐ ਡਪਤੀ ਸਾਹਿਬ ਤੇ ਚੋਪੇ ਸਾਹਿਬ ਦਾ ਪ੍ਰਸਾਦ ਸਵੇ ਹੀ ਆ ਸਾਰਾ ਕੰਟ ਜਵਾਨੀ ਆ ਜਿਹੜਾ ਦੂਜਾ ਦੋ ਪਾਠ ਜਾਬ ਸਾਹਿਬ ਤੇ ਰਣ ਸਾਹਿਬ ਉਹ ਕੰਟ ਜਵਾਨੀ ਨਹੀਂ ਹੈਗਾ ਪਰ ਹੋਣ ਲੱਗਾ ਆ 80% ਹਾਂਜੀ 80% ਹਾਂਜੀ ਇਹ ਕਿਨੇ ਕੰਟ ਕਰਾਈ ਤੁਹਾਨੂੰ ਗੁਰਬਾਣੀ ਨਾਨਾ ਜੀ ਨੇ ਜਾਦਾ ਕੀਤਾ ਆ ਡੈਡੀ ਤੇ ਦਾਦੀ ਜੀ ਨੇ ਵੀ ਕੀਤੇ ਆ ਅੱਛਾ ਪਪਾ ਜੀ ਕੋ ਬੈਠ ਦੇ ਸੀ ਜਦੋਂ 60 ਸਾਲ ਛੇ ਜਦੋਂ 60 ਸਾਲ ਫਿਰ ਬਾਤ ਤੇ ਸੀ ਤੁਸੀਂ ਸਾਰੇ ਤੁਹਾਡੀ ਸਾਰੀ ਫੈਮਿਲੀ ਤੁਹਾਡੇ ਨਾਨਾ ਜੀ ਤੋਂ ਇਨਸਪਾਇਰ ਹੋਈ ਹੈ ਨਾ ਹਾਂਜੀ ਤੁਹਾਡੇ ਨਾਨਾ ਜੀ ਨੂੰ ਦੇਖ ਕੇ ਤੁਸੀਂ ਇਨਸਪਾਇਰ ਹੋਏ ਤੁਹਾਨੂੰ ਦੇਖ ਕੇ ਤੁਹਾਡਾ ਬੱਚਾ ਇਨਸਪਾਇਰ ਹੋਇਆ ਤੁਹਾਡੀ ਵਾਈਫ ਇਨਸਪਾਇਰ ਹੋਈ ਸਾਰੀ ਫੈਮਿਲੀ ਤੁਹਾਡੀ ਨਾਨਾ ਜੀ ਤੋਂ ਇਨਸਪਾਇਰ ਹੋਈ ਹੈ ਹਾਂਜੀ ਹੈ ਨਾ ਇਹ ਤਰਕ ਨਿਕਲਿਆ ਹਾਂਜੀ ਕੀ ਬਾਤ ਆ ਹੁਣ ਕਦੇ ਵਾਪਸ ਜਾਣਾ ਤੁਸੀਂ ਯੂਐਸਏ ਜਾਂ ਕੈਨੇਡਾ ਨੂੰ ਸੋਚਦੇ ਹੋ ਕਦੀ ਅਮ ਸ਼ਾਇਦ ਪਰ ਇੱਥੇ ਹਮੇਸ਼ਾ ਰਹਿਣਾ ਪਰ ਜਾ ਵੀ ਰੋ ਹਾਂਜੀ ਹਾਂਜੀ ਮੈਂ ਵਾਪਸ ਜਾਉਂਗਾ ਰਿਸ਼ਤੇਦਾਰ ਫਿਰ ਹੋਰ ਸੰਗਤ ਨੂੰ ਮਿਲਣਾ ਪਰ ਇੱਥੇ ਰਹਿਣਾ ਪਤਾ ਅੱਛਾ ਤੁਹਾਡਾ ਨੇ ਜੀ ਕਰਦਾ ਬੱਚੇ ਤਾਂ ਬਾਹਰ ਨੂੰ ਜਾਈ ਜਾਂਦੇ ਆ ਇੱਥੇ ਪੰਜਾਬ ਚ ਤੁਹਾਨੂੰ 6 ਸਾਲ ਹੋ ਗਏ ਤੁਸੀਂ ਸੁਣਦੇ ਹੋਗੇ ਕਿ ਉਹਨਾਂ ਦਾ ਬੱਚਾ ਬਾਹਰ ਚਲਾ ਗਿਆ ਉਹਨਾਂ ਦਾ ਚਲਾ ਗਿਆ ਤੁਸੀਂ ਆਪਣੇ ਡੈਡੀ ਨੂੰ ਤਾਂ ਨਹੀਂ ਕਦੇ ਕਹਿੰਦੇ ਵੀ ਆਪਾਂ ਕਿਉਂ ਵਾਪਸ ਆ ਗਏ ਉੱਥੋਂ ਕਦੇ-ਕਦੇ ਸੋਚਦਾ ਹੁੰਦਾ ਮੈਂ ਜੀ ਕਦੇ-ਕਦੇ ਮਿਸ ਕਰਦਾ ਹੁੰਦਾ ਬਾਹਰ ਜਾਣ ਦੇਣਾ ਪਰ ਜਾਦਾ ਦੇ ਲੇ ਛਿਲ ਗਿਆ ਮੇडम ਹਾਏ ਹੇ ਅੱਛਾ ਹਾਂਜੀ ਮਿਹਰਬਾਨੀ ਕਰਦੇ ਐ ਐ ਰੋਜ ਵੈਲੀ ਨੂੰ ਜਾ ਸਕਦੇ ਰੋਜ ਇੱਥੇ ਬਹੁਤ ਵਧੀਆ ਬਹੁਤ ਵਧੀਆ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਹੁੰਦੀ ਆ ਥੋੜੀ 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 ਤੁਹਾਡੇ ਨਾਮ ਕੀ ਆ ਆਰਤੀ ਕੌਰ ਪਹਿਲਾਂ ਕੀ ਨਾਮ ਸੀਗਾ ਹਰਿਆਣਾ ਹਰਿਆਣਾ ਤੁਹਾਨੂੰ ਕਿਵੇਂ ਲੱਗਿਆ ਅ ਅਮ੍ਰਿਤਸਰ ਕੇ ਤੁਸੀਂ ਦਮਾਲਾ ਸੇ ਜਮਨੇ ਹੋ ਜਦੋਂ ਅਮਰਿਤ ਸ਼ਖਿਆ ਉਹ ਮੈਂ ਪਹਿਲਾਂ ਮੈਂ ਅਮਰਿਤ ਸ਼ਖਿਆ ਪਾਪਾ ਕੋਲ ਬੈਠ ਕੇ ਰੋਜ਼ ਪੂਰਾ ਗਰਬਾਣੇ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਦਾ ਇੰਗਰੇਜ਼ੀਅਤ ਤੇ ਪੰਜਾਬੀ ਨਾਨਾ ਜੀ ਕੋਲੇ ਹੂੰ ਫਿਰ ਮੇਰਾ ਮੇਰਾ ਪਰੋਣਾ ਕੰਨ ਦਾ ਅ ਅਮਰਿਤ ਸ਼ਖਨਾ ਮੈਂ ਅ ਮੈਂ ਵੀ ਮੈਂ ਵੀ ਸ਼ਖਨਾ ਔਰ ਦੇ ਕੋਲ ਕਰਕੇ ਸਾਰੇ ਪੜਦੇ ਸਾਰੇ ਸਮਝਦੇ ਤੁਸੀਂ ਅਮੀ ਕਿੱਥੇ ਛੱਕਦੇ ਹੋ ਦਾਦਾ ਬਕਾਲਾ ਸਾਹਿਬ ਬਾਬਾ ਬਕਾਲਾ ਸਾਹਿਬ ਦੋਨੋਂ ਨਹੀਂ ਹਾਂ ਸਾਰੇ ਸਾਰਿਆਂ ਨੇ ਤੁਹਾਡੇ ਬੱਚਿਆਂ ਨੇ ਅੱਛਾ ਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ ਚ ਰਹਿ ਕੇ ਤੁਹਾਨੂੰ 6 ਸਾਲ ਹੋ ਗਏ ਰਹਿੰਦੇ ਨੂੰ ਬਹੁਤ ਬਹੁਤ ਪਸੰਦ ਆ ਪਿਆ ਬਹੁਤ ਪਸੰਦ ਆ ਪਿਆ ਲਾਈਫ ਸਟਾਈਲ ਬਹੁਤ ਚੰਗੇ ਆ ਲਾਈਫ ਸਟਾਈਲ ਚੰਗੇ ਤੁਹਾਨੂੰ ਪਰ ਬਾਰੇ ਸਾਰੇ ਸਾਰੇ ਬਹੁਤ ਬਿਜ਼ੀ ਆ ਨਾ ਕਿਥੇ ਪੂਰਾ ਦਿਨ ਬਾਹਰ ਬਾਹਰ ਉਹ ਪੂਰਾ ਦਿਨ ਕੰਮ ਕਰਨਾ ਸਾਰ ਤੋਂ ਪਾਰ ਬਚਿਆ ਤੋਂ ਬਾਹਰ ਇੱਥੇ ਇੱਥੇ ਅਸੀਂ ਇੱਥੇ ਅਸੀਂ ਫੈਮਲੀ ਨਾਲ ਫਮ ਫੈਮਲੀ ਨਾਲ ਰਹਿ ਸਕਦੇ ਆ ਆਪਣੇ ਆਪਣੇ ਖਾਣਾ ਅੱਗ ਤੇ ਬਣਾ ਸਕਦੇ ਬਹੁਤ ਚੰਗੀ ਗੱਲ ਹੈ ਤੁਸੀਂ ਪੰਜਾਬੀ ਸੋਹਣੀ ਬੋਲ ਲੈਂਦੇ ਹੋ ਇਹ ਕਿੱਥੇ ਆ ਕੇ ਸਿੱਖੀ ਇੱਥੇ ਆ ਕੇ ਸਿੱਖੀ ਪੰਜਾਬ ਹਾਂਜੀ ਪੰਜਾਬੀ ਅਤੇ ਮੇਰੀ ਸਸ ਤੋਂ ਅੱਛਾ ਹਾਂ ਪਰ ਪਪਾ ਨਾਲ ਜਾੜਾ ਗੱਲ ਕਰਨਾ ਤੇ ਆਂਟੀ ਜਦੋਂ ਉਹਨਾਂ ਐਕਸਪੀਰੀਅੰਸ ਕਹਿ ਜਾ ਰਹਾ ਹੈ ਤੁਹਾਡਾ ਉਧਰਲਾ ਯੂ ਐਸ ਵਾਲਾ ਤੇ ਪੰਜਾਬ ਦਾ ਐਕਸਪੀਰੀਅੰਸ ਉੱਤੇ ਉੱਤੇ ਜਾਰਾ ਸਟ੍ਰੈਸ ਹੁੰਦਾ ਹਾਂ ਸਭ ਕੁਝ ਸ਼ੇਤੀ ਸ਼ੇਤੀ ਕਰਨਾ ਸਾਰੇ ਕੰਮ ਸ਼ੇਤੀ ਸ਼ੇਤੀ ਕਰਨਾ ਉਹ ਰਾਮ ਨੇ ਕਰ ਸਕਤੇ ਉਹਦਾ ਪਰ ਉੱਤੇ ਬੋਥ ਸੋਨੀ ਕਿੱਤੇ ਜਿੱਤ ਕਿਤੇ ਅਸੀ ਰਹਿਣਾ ਬਹੁਤ ਸੋਹਣੀ ਨੇਚਰ ਹੈਗਾ ਉੱਥੇ ਹਾਂ ਓਸ਼ਨ ਟੋਪ ਟੋਪੇ ਮਾਊਂਟਨ ਬਾਹਰ ਬਾਹਰ ਹਨਾ ਬਹੁਤ ਬਹੁਤ ਸੋਹਣੀ ਪਰ ਇਹ ਮੇਰੇ ਦਿਲ ਮਿਸ ਕਰਦੀ ਅੱਛਾ ਕਿ ਇੱਥੇ ਪਿੰਡ ਵਿੱਚ ਜੜਾ ਨੇਚਰ ਸੋ ਦੇ ਕਹਿੰਦੇ ਪਰ ਜਦੋਂ ਅਸੀ ਜਮੀਨ ਹੈਗਾ ਤੇ ਫਾਰਮਿੰਗ ਕਰ ਸਕਤੇ ਫਿਰ ਸਹੀ ਹੈ ਤੁਸੀਂ ਇਹ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ ਬਿਲਕੁਲ ਨਹੀਂ ਨਹੀਂ ਗੁੱਸੇ ਕਿਉਂ ਗੁੱਸੇ ਕਿਉਂ ਅੱਛਾ ਨਹੀਂ ਮੇਰਾ ਪਰੋਨਾ ਮੇਰਾ ਪਰੋਨਾ ਬਹੁਤ ਪਰੋਸਾ ਹੈਗਾ ਅੱਛਾ ਇੱਕ ਗੱਲ ਹੋਰ ਵੀ ਤੁਸੀਂ ਦੱਸਦੇ ਹੋ ਵੀ ਤੁਹਾਡੇ ਫਾਦਰ ਸਾਹਿਬ ਐਕਸਪਾਇਰ ਹੋ ਜਾਂਦੇ ਆ ਤੇ ਤੁਸੀਂ ਇਹਨਾਂ ਦੇ ਨਾਨਾ ਜੀ ਨੂੰ ਮਿਲਦੇ ਹੋ ਤੇ ਤੁਹਾਨੂੰ ਨਾਨਾ ਜੀ ਚੋਂ ਹੀ ਤੁਹਾਡੇ ਫਾਦਰ ਸਾਹਿਬ ਦਿਖਦੇ ਆ ਬਿਲਕੁਲ ਪਪਾ ਪਪਾ ਜੀ ਮੈਨੂੰ ਅ ਟ੍ਰੀਟਡ ਮੀ ਲਾਈਕ ਡਾਟਰ ਅੱਛਾ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ ਸਾਰੇ ਪਰਿਵਾਰ ਨੂੰ ਅ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਹੋਰ ਕੋਈ ਤੁਹਾਡਾ ਕੋਈ ਇੰਸਟਾਗ੍ਰam YouTube ਹੈਂਡਲ ਕੁਝ ਹੋਵੇ ਤਾਂ ਜ਼ਰੂਰ ਤੁਸੀਂ অর্ਗੈਨਿਕ ਪੰਜਾਬੀ ਜਾਂ ਕਾ ਵਾਚ ਮੀ ਟ੍ਰਾਈਮਫ ਬਟ ਅਮ ਤੁਸੀਂ অর্ਗੈਨਿਕ ਪੰਜਾਬੀ ਲਿਖ ਸਕਦਾ ਫਿਰ ਇੰਸਟਾਗ੍ਰam ਹਾਂਜੀ ਇੰਸਟਾਗ੍ਰam YouTube ਠੀਕ ਅਤੇ ਫੇਸਬੁੱਕ ਸ਼ੁਰੂ ਕਰਨਾ ਤੋਂ ਕਿਵੇਂ ਦੀ ਲੱਗੀ ਕਹਾਣੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਬਹੁਤ-ਬਹੁਤ ਧੰਨਵਾਦ ਦੇਖਦੇ ਰਹੋ ਕੈਂਟ ਟੱਪ ਸੋ ਵੀਵਰਸ اے ਸੀ ਅੱਜ ਦੀ ਵੀਡੀਓ ਵੀਡੀਓ ਆਪਾਂ ਦੇਖਣ ਦੇ ਸੀ ਬੜੀ ਵਧੀਆ ਸੀ ਕਿਉਂਕਿ ਇੱਕ ਗੋਰਾ ਉਹ ਆਇਆ ਵਾ ਯੂ ਐਸ اے ਤੋਂ ਪੰਜਾਬ ਦੇ ਵਿੱਚ ਔਰ ਇੱਥੇ ਆ ਕੇ ਉਹਨੇ ਗੁਰੂਆਂ ਦੀ ਸਿੱਖੀ ਸੁਣੀ ਸਮਝੀ ਆਪਣੇ ਨਾਨਾ ਜੀ ਕੋ ਔਰ ਉਹ ਕਹਿੰਦਾ ਕਿ ਮੈਂ ਹਰ ਵਕਤ ਆਪਣੇ ਨਾਨਾ ਜੀ ਨੂੰ ਇੱਕ ਕਮਰੇ ਦੇ ਵਿੱਚ ਪਾਠ ਕਰਦਿਆਂ ਵੇਖਦਾ ਸੀ ਔਰ ਮੈਂ ਉਹਨਾਂ ਤੋਂ ਬੜਾ ਇਨਸਪਾਇਰ ਹੋਇਆ ਔਰ ਉਹਨੇ ਸਿੱਖੀ ਨੂੰ ਕਬੂਲ ਕੀਤਾ ਔਰ ਪੰਜਾਬ ਦੇ ਵਿੱਚ ਆ ਗਿਆ ਔਰ ਆਪਣੀ ਪੂਰੀ ਫੈਮਿਲੀ ਲੈ ਕੇ ਔਰ ਬੜੀ ਵਧੀਆ ਗੱਲ ਹੈ ਕਿ ਉਹਦੀ ਜਿਹੜੀ ਬੀਵੀ ਹੈ ਉਹ ਵੀ ਉਹਦੀ ਗੱਲ ਨੂੰ ਸਮਝੀ ਔਰ ਉਹਦੇ ਨਾਲ ਆਈ ਔਰ ਆਪਣੇ ਬੱਚਿਆਂ ਦੇ ਵੀ ਨਾਮ ਉਹਨਾਂ ਨੇ ਇਸ ਸਿੱਖਾਂ ਵਾਲੇ ਰੱਖੇ ਔਰ ਬਾਕੀ ਉਹ ਇੱਥੇ ਪੰਜਾਬ ਦੇ ਵਿੱਚ ਆ ਕੇ ਆਪਣੇ ਆਪ ਨੂੰ ਇੱਕ ਖੁਸ਼ਹਾਲ ਮਹਿਸੂਸ ਕਰਨ ਦੇ ਆਵਲ ਲੋਕੀ ਚੁੰਦੇ ਆ ਕਿ ਅਸੀਂ ਯੂਐਸਏ ਜਾਈਏ ਦੂਸਰੇ ਮੁਲਕਾਂ ਦੇ ਵਿੱਚ ਜਾਈਏ لیکن او پنجاب ਦੇ ਵਿੱਚ ਆ ਕੇ ਖੁਸ਼ਹਾਲੀ ਔਰ ਸਕੂਨ ਮਹਿਸੂਸ ਕਰਨ ਦੇ ਆਵੇ ਔਰ ਬੱਚੇ ਜਿਹੜੇ ਆ ਬੱਚਿਆਂ ਨੂੰ ਤੇ ਹੁੰਦਾ ਵੇ ਕਿ ਅਸੀਂ ਬਾਹਰ ਜਾਈਏ ਦੂਸਰੇ ਮੁਲਕਾਂ ਦੇ ਵਿੱਚ ਦੂਸਰੇ ਬੱਚਿਆਂ ਨੂੰ ਵੇਖ ਕੇ ਲੇਕਿਨ ਉਹ ਬੱਚੇ ਵੀ ਜਿਹੜੇ ਆ ਉਹ ਵੀ ਪੰਜਾਬ ਦੇ ਵਿੱਚ ਰਹਿਣਾ ਪਸੰਦ ਕਰਦੇ ਕਹਿੰਦੇ ਸਾਨੂੰ ਇੱਥੋਂ ਦਾ ਮਾਹੌਲ ਅੱਛਾ ਲੱਗਾ ਵੇ ਅਸੀਂ ਇਸੇ ਤੇ ਸਕੂਨ ਮਹਿਸੂਸ ਕਰਦੇ ਅਸੀਂ ਜਿਹੜੇ ਗੁਰਮੁਖੀ ਪੜ੍ਹਦੇ ਆ ਪਾਠ ਕਰਦੇ ਆ ਸਾਨੂੰ ਉਹਦੇ ਵਿੱਚ ਸਕੂਨ ਮਹਿਸੂਸ ਹੁੰਦਾ ਵੇ ਔਰ ਉਹਨਾਂ ਦੀ ਜਿਹੜੀ ਬੀਵੀ ਹੈ ਉਹ ਵੀ ਕਹਿੰਦੀ ਹੈ ਕਿ ਮੈਨੂੰ ਸਕੂਨ ਮਹਿਸੂਸ ਹੁੰਦਾ ਮੈਂ ਉੱਥੋਂ ਮਿਸ ਕਰਦੀ ਜ਼ਰੂਰ ਹੈ ਉੱਥੇ ਨੇਚਰ ਨੂੰ ਲੇਕਿਨ ਜੋ ਸਕੂਨ ਜੋ ਖੁਸ਼ਹਾਲੀ ਇੱਥੇ ਹੈ ਉੱਥੇ ਨਹੀਂ ਹੈ ਉੱਥੇ ਤੇ ਕੰਮ ਕਰਦੇ ਆ ਸਾਰਾ ਦਿਨ ਗੁਜ਼ਰ ਜਾਂਦਾ ਬੱਚਿਆਂ ਵਾਸਤੇ ਵੀ ਟਾਈਮ ਨਹੀਂ ਹੁੰਦਾ ਔਰ ਇੱਥੇ ਆਪਣੇ ਬੱਚਿਆਂ ਦੇ ਨਾਲ ਵਕਤ ਗੁਜ਼ਾਰਨ ਦਏ ਆ ਔਰ ਬੜੀ ਅੱਛੀ ਜ਼ਿੰਦਗੀ ਖੁਸ਼ਹਾਲੀ ਵਾਲੀ ਜ਼ਿੰਦਗੀ ਗੁਜ਼ਾਰਨ ਦਏ ਆ ਬਾਕੀ ਮੈਨੂੰ ਤੇ ਵੀਡੀਓ ਬੜੀ ਅੱਛੀ ਲੱਗੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਰੂਰ ਕਰਨਾ ਹੈ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ